ਲਓ ਜੀ, ਜਿਹੜੇ ਦੋਸਤ ਆਪਣੇ ਵਾਲੇ ਮੱਝੂਕੇ ਖਾਨਦਾਨ ਦੇ ਫੈਨ, ਪੰਜਾਬ ਨਸਲ ਦੇ ਫੈਨ, ਤਾਂ ਵਛੇਰੀ ਚੈੱਕ ਕਰ ਲਓ, ਰੂਹ ਖੁਸ਼ ਹੋ ਜੂ। ਨੀਲੀ ਹੋ ਚੱਲੀ ਬੱਚੀ, ਹਜੇ 13 ਮਹੀਨੇ ਦੀ, ਕੱਦ ਕਾਠ, ਬਰੀਕੀ, ਹੁਸਨ ਸਾਰੇ ਪੱਖੋਂ ਪਰਫੈਕਟ ਆ। ਕਰੈਕਟਰ ਸਾਰੇ ਮਾਰਵਾੜੀ ਵਾਲੇ ਵੀ ਆ ਤੇ ਆਪਣੇ ਮੱਝੂਕੇ ਵਾਲੇ ਵੀ ਆ। ਕੀ ਕੀ ਡਿਟੇਲ ਆ, ਸਾਰੀ ਡਿਟੇਲ ਹੀ ਦੱਸਾਂਗੇ। ਵੀਡੀਓ ਪੂਰੀ ਦੇਖ ਲਓ, ਜ਼ਿਆਦਾ ਲੰਮੀ ਵੀਡੀਓ ਨਹੀਂ ਬਣਾਈ, 3 ਕੁ ਮਿੰਟਾਂ ਦੀ ਸਿਰਫ ਬਣਾਈ ਆ ਤੇ ਸਾਰੀ ਡਿਟੇਲ ਆਪਾਂ ਵੀਡੀਓ ਦੇ ਵਿੱਚ ਹੀ ਦੱਸ ਦਿੰਦੇ ਹਾਂ। ਪਹਿਲਾਂ ਤਾਂ ਸਵਾਗਤ ਆ ਸਾਰੇ ਸੱਜਣਾਂ ਦਾ ਜਿਹੜੇ ਆਪਣੇ ਨਾਲ ਬਾਬਾ Jita Stud Farm YouTube channel ਤੇ ਜੁੜੇ ਆ, ਤੇ ਜਿਹੜੇ ਸੱਜਣ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ, ਜੀ ਆਇਆਂ ਨੂੰ। ਦੋਸਤੋ, ਨਵੀਂ ਸਵੇਰ ਨਵੀਂ ਵੀਡੀਓ ਨਾਲ ਹਾਜ਼ਰ ਹੋਏ ਆ ਤੇ ਅੱਜ ਤਾਂ ਚਿੱਬ ਕੱਢ ਵਛੇਰੀ ਲਿਆਏ ਆ। ਸੱਚੀਓ ਦਿਲ 'ਚ ਵੜਦੀ ਆ ਬੱਚੀ ਦੀ, ਇੱਕ ਇੱਕ ਚੀਜ਼ ਪਰਫੈਕਟ ਆ, ਜਿਵੇਂ ਰੱਬ ਨੇ ਹਰ ਇੱਕ ਚੀਜ਼ ਇਹਨੂੰ ਪਰਫੈਕਟ ਦਿੱਤੀ ਹੋਵੇ। ਸਾਰੀ ਡਿਟੇਲ ਹੀ ਦੱਸਾਂਗੇ, ਕਿਹੜਾ ਖਾਨਦਾਨ ਆ, ਕੀ ਨਸਲ ਆ। ਤੇ ਬਸ ਜੇ ਤੁਸੀਂ ਹਜੇ ਤਾਈਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਨਾ, ਚੰਗੇ ਤੋਂ ਚੰਗਾ ਜਾਨਵਰ ਦੇਖਣ ਲਈ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਮਾਰਕੀਟ ਨਾਲੋਂ ਸਸਤਾ ਵੀ ਮਿਲ ਜੂ। ਤੇ ਨੰਬਰ 2 ਤੇ ਵੀਡੀਓ ਨੂੰ ਲਾਈਕ ਕਰ ਦਿਓ ਜੇ ਪਸੰਦ ਆਈ ਤਾਂ, ਤੇ ਸ਼ੇਅਰ ਵੀ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਭਰਾਵਾਂ ਤਾਈਂ ਵੀਡੀਓ ਪਹੁੰਚਦੀ ਰਹੇ। ਤੇ ਆਜੋ ਵੱਧਦੇ ਹਾਂ ਆਪਾਂ ਵੀਡੀਓ ਵੱਲ ਨੂੰ, ਡਿਟੇਲ ਦਿੰਨੇ ਆ ਜੀ ਸਾਰੀ ਬੱਚੀ। ਦੋਸਤੋ, ਜਿਵੇਂ ਤੁਸੀਂ ਰੰਗ ਤਾਂ ਦੇਖ ਲਿਆ, ਨੀਲੀ ਬੱਚੀ ਆ, ਗ੍ਰੇ ਵੀ ਕਹਿ ਦਿੰਦੇ ਇਹਨੂੰ, ਤੇ ਸਿਰਫ ਮੱਥੇ ਛੋਟਾ ਜਿਹਾ ਫੁੱਲ ਆ। ਪਰ ਇੱਕ ਚੀਜ਼ ਨੋਟ ਕਰਿਓ, ਬੱਚੀ ਦੀ ਗਰਦਨ ਦਾ ਸਾਈਜ਼ ਦੇਖੋ, ਬਰੀਕੀ ਦੇ ਨਾਲ ਨਾਲ ਲੰਬੀ ਵੀ ਬਹੁਤ ਆ। ਕੰਨ ਦਾ ਸਾਈਜ਼ ਦੇਖੋ, ਕੰਨ ਪੂਰਾ ਪਰਫੈਕਟ ਆ, ਕੁੰਡੀ ਵਾਲਾ ਕੰਨ ਆ, ਨਾ ਕੋਈ ਓਵਰਲੈਪਿੰਗ ਨਾ ਕੋਈ ਸੰਨ ਰੱਖ, ਕੁੰਡੀ ਨਾਲ ਕੁੰਡੀ ਟੱਚ ਹੁੰਦੀ ਆ। ਤੇ ਫੇਸ ਦੀ ਜਿਹੜੀ ਬਰੀਕੀ ਆ, ਪਤਲਾ ਪਾਣਾ, ਲੰਮਾ ਫੇਸ, ਪਤਲਾ ਜਮਾਂ ਫੇਸ, ਚਾਹੇ ਗਲਾਸ 'ਚ ਪਾਣੀ ਪਿਆ ਲਈ, ਜਿਵੇਂ ਸਿਆਣੇ ਬੰਦੇ ਨਹੀਂ ਕਹਿੰਦੇ ਹੁੰਦੇ ਮੂੰਹ ਤਾਂ ਇੰਨਾ ਜ਼ਿਆਦਾ ਬਰੀਕ ਆ, ਚਾਹੇ ਗਲਾਸ 'ਚ ਪਾਣੀ ਪਿਆ ਲਓ। ਤੇ ਅੱਜ ਉਹ ਗੱਲ ਹੈ ਤੇ ਬੱਚੀ ਤੇ ਸੱਚ ਹੁੰਦੀ। ਤੇ ਲੱਤ ਦੀ ਨਲੀ ਨੁਲੀ ਚੈੱਕ ਕਰੋ, ਹਜੇ 13 ਮਹੀਨਿਆਂ ਦੀ ਬੱਚੀ ਹੋਈ ਹੈ ਤੇ 59 ਇੰਚ ਦੀ ਹੋਈ ਖੜੀ ਹੈ। ਤੇ ਮਿੱਤਰੋ, ਨੀਲੀ ਵੀ ਹੋਣ ਲੱਗ ਗਈ ਬੱਚੀ, ਪੂਛ ਵਾਲੇ ਸਾਰੇ ਵਾਲ ਨੀਲੇ ਹੋ ਚੱਲੇ, ਪਿੰਡੇ ਤੋਂ ਸਾਰੀ ਨੀਲੀ ਹੋ ਚੱਲੀ। ਤੇ ਜਿੰਨੀ ਕੁ ਬੱਚੀ ਤੇ ਆਪਾਂ ਨੂੰ ਉਮੀਦ ਆ ਵੀ ਬੱਚੀ ਚੰਗਾ ਕੱਦ ਕਰੂ, ਚੰਗੀ ਇੱਕ ਬਰੂਡ ਮੇਅਰ ਬਣ ਸਕਦੀ ਹੈ, ਜਿੱਥੋਂ ਤਾਈਂ ਆਪਾਂ ਨੂੰ ਆਈਡੀਆ ਇਹਦਾ, ਜਿੰਨਾ ਕੁ ਆਪਣਾ ਤਜਰਬਾ ਆਪਾਂ ਕਹਿ ਸਕਦੇ ਹਾਂ, ਕਿਉਂਕਿ ਹਾਈਟ ਹੂਈਟ ਵੀ ਚੰਗੀ ਕੱਢੂ ਬੱਚੀ ਤੇ ਬਾਕੀ ਬਰੀਕੀ ਬਹੁਤ ਆ। ਜਿਹੋ ਜਿਹੇ ਮਰਜ਼ੀ ਘੋੜੇ ਤੋਂ ਭਰਾ ਲਈਏ, ਚਾਹੇ ਡੱਪਲ ਘੋੜੇ ਤੋਂ ਭਰਾ ਲਈਏ, ਮੰਨ ਲਓ ਜਿਹਨੂੰ ਆਪਾਂ ਕਹਿੰਦੇ ਹਾਂ ਵੱਡੇ ਕੱਦ ਦਾ ਡੱਫਲ ਜਿਹਾ ਘੋੜਾ, ਚਾਹੇ ਬਰੀਕੀ ਵਾਲੇ ਘੋੜੇ ਤੋਂ ਭਰਾ ਲਈਏ, ਬੱਚਾ ਇਹਨੇ ਪੂਰਾ ਟੌਪ ਦਾ ਦਊ, ਬਾਬਾ ਸੁੱਖ ਰੱਖੇ। ਤੇ ਬਾਕੀ ਬਾਲ ਭੌਰੀਆਂ ਗੱਲ ਕਰੀਏ ਤਾਂ ਦੋਸਤੋ, ਬਾਲ ਭੌਰੀਆਂ ਦੇ ਵੀ ਜਮਾਂ ਸਾਫ਼, ਮੱਥੇ ਸਿੰਗਲ ਭੌਰੀ ਆ, ਦੇਮਣ ਇਹਦੇ ਲੱਗਿਆ ਹੋਇਆ ਤੇ ਹੱਥਾਂ ਪੈਰਾਂ ਦੀ ਬਿਲਕੁਲ ਸਾਫ਼ ਆ ਜੀ, ਕੋਈ ਗਾਮਚੀ ਨਹੀਂ ਵਿੰਗੀ, ਕੋਈ ਪੈਰ ਨਹੀਂ ਵਿੰਗਾ, ਹਨਾ, ਪੂਰੀ ਪਰਫੈਕਟ ਆ। ਬਾਕੀ ਲੈਂਥ ਲੁੰਥ ਬਹੁਤ ਆ। ਇਹ ਤਾਂ ਆਪਣੇ ਜਿਵੇਂ ਮੱਝੂਕੇ ਵਾਲਾ ਖਾਨਦਾਨ, ਆਹ ਚੀਜ਼ ਇੰਨੀ ਤਾਂ ਮੰਨਿਆ ਗਿਆ ਵੀ ਜਿੰਨਾ ਕੁ ਮੱਝੂਕੇ ਵਾਲੇ ਖਾਨਦਾਨ ਦੀ ਘੋੜੀਆਂ ਘੋੜੇ ਆਉਂਦੇ ਆ, ਉਹਨਾਂ ਦੀ ਲੈਂਥ ਬਹੁਤ ਹੁੰਦੀ ਆ। ਪਰ ਇਹਦੇ ਨਾਲ ਲੈਂਥ ਦੇ ਨਾਲ ਨਾਲ ਸਾਰੀਆਂ ਚੀਜ਼ਾਂ ਜਿਵੇਂ ਬਰੀਕੀ ਵੀ ਆ, ਹਾਈਟ ਵੀ ਆ, ਗਰਦਨ ਵੀ ਪਤਲੀ ਆ, ਲੰਮੀ ਵੀ ਆ ਤੇ ਮਾਰਕਿੰਗ ਵੀ ਪਰਫੈਕਟ ਆ। ਸੋ ਜੇ ਕੋਈ ਨੀਲੀ ਬੱਚੀ ਲੈਣ ਦਾ ਚਾਹਵਾਨ ਹੋਇਆ, ਚੰਗੇ ਕੱਦ ਵਾਲੀ, ਚੰਗੀ ਬਰੀਕੀ ਵਾਲੀ, ਸੋ ਕੁਆਲਿਟੀ ਵੀ ਕਹਿ ਸਕਦੇ ਆਪਾਂ ਇਹਨੂੰ, ਕਿਉਂਕਿ ਪੈਰਾਂ ਪੂਰਾਂ ਦੀ ਸਹੀ ਆ, ਬਰੀਕੀ ਗਰਦਨ, ਕੰਨ, ਫੇਸ ਸਾਰੇ ਪਾਸੋਂ ਪਰਫੈਕਟ ਆ, ਟਰੋਟ ਵੀ ਸਹੀ ਆ। ਤਾਂ ਆਹ ਬੱਚੀ ਜ਼ਰੂਰ ਦੇਖਿਓ ਜੀ। ਨੰਬਰ ਆਪਾਂ ਸਕਰੀਨ ਦੇ ਉੱਤੇ ਦੇ ਤੇ ਨੰਬਰ ਚੱਲੀ ਜਾਂਦੇ, ਕੋਈ ਡਿਟੇਲ ਮੇਰੇ ਨੇ ਦੱਸਣ ਨਹੀਂ ਰਹਿ ਗਈ, ਫੋਨ ਲਾ ਲਿਓ।